ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜਾ ਰਿਹਾ ਵੀਰ ਗੱਡੀ ਲੈਣ। ਉਦੋਂ ਦੇ ਥੋੜੇ ਜਿਹੇ ਤੁਹਾਨੂੰ ਜਿਹੜਾ ਡਏ ਨਾ ਸ਼ਿਸ਼ੋ ਪੰਜੇ ਪਾਇਆ ਹੈ, ਅੱਜ ਸੱਚੀ ਲੈ ਆਉਣੀ ਹੈ। ਨਾਲ ਮੋਮੀ, ਜੋਰਾਵਰ ਸਿੰਘ, ਨਾਲ ਤਰਕੁੰਡਨ, ਨਾਲ ਅੰਕਲ ਹੋਣੀ। ਇਹ ਚਾਰ ਪੰਜ ਗੱਡੀ ਲੈਣ ਜਾ ਰਹੇ ਆ। ਵੇਖ ਲਓ, ਤੁਹਾਨੂੰ ਵਿਖਾ ਦਨੇ ਦ੍ਰਿਸ਼, ਬਾਹਰ ਵਾਲਾ ਦ੍ਰਿਸ਼ ਵੀ ਵੇਖ ਲਓ ਤੁਸੀਂ।
ਦ੍ਰਿਸ਼।
ਮੁੰਡੇ ਪਹੁੰਚ ਗਏ ਆ ਏਜੰਸੀ ਚ, ਜੋਰਾਵਰ ਸਿੰਘ ਹੁਣੀ।
ਮਾਮੇ ਨੇ ਕੋਡ ਹੈ ਅੰਡਰਟੇਕਰ ਵਾਲਾ ਪਾਇਆ ਹੁੰਦਾ ਨਾ।
ਹੈਂ? ਲਓ ਜੀ, ਮੁੰਡਿਆਂ ਡਾਇਆ ਕੈਸ਼ ਤੇ
ਇਹਨੂੰ ਭੁਲਾ ਦੇ।
ਮੋਮੀ ਨੂੰ ਡਾਇਆ ਕੈਸ਼।
20 ਤੋਂ ਵੱਧ ਗਿਣਤੀ ਨਹੀਂ ਆਉਂਦੀ।
ਮੋਮੀ ਦੱਸ।
ਤੇ ਫੇਰ ਗਿਣ।
ਭਰਾਵਾ ਗਿਣ ਲਾ, ਮੈਂ ਰੋਜ਼ ਤੂੰ।
ਨਹੀਂ ਨਹੀਂ, ਗਿਣ ਲਾ ਮੈਂ।
ਆਹ ਨੋਟ ਦੀ ਨੁੱਕਰ ਪਾੜਦੀ ਖੋਤਿਆ।
ਇਹ ਕਿਹਨੇ ਪਾੜੀ ਹੈ?
ਚੱਲ ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ।
ਆ ਇੱਥੇ ਹੋਰ ਵੀ ਥੋੜਾ ਪੰਜ ਟੁੱਟੇ ਨਾ ਪੈਸੇ।
ਨੁੱਕਰ ਲੱਭੋ, ਨੁੱਕਰ ਲੱਭੋ ਕਿੱਥੇ ਡਿੱਗੀ।
ਪਿਆ ਜੇ ਟਾਈਮ ਪੂਰੀ ਪੂਰੀ ਰਹਿਣ ਦੇ ਹੁਣ ਰਮੜ ਦੀ ਕਰੀ।
ਭਰਾਵਾ ਪੂਰੇ ਮੈਂ
ਨਹੀਂ ਨਹੀਂ ਭਾਜੀ।
ਵਾਹ ਜੀ, ਕਰਨ
ਪੂਰਾ ਹੀ ਹੈ ਨਾ।
ਕਰਾਓ ਯਾਰ, ਕੁਛ ਨਹੀਂ ਹੁੰਦਾ, ਕਰਾਓ ਯਾਰ।
5,200,000। 2,03,000।
ਆ ਪੂਰਾ ਨਾ।
ਸਾਹਿਲ।
ਠੀਕ ਆ।
ਨਹੀਂ ਨਹੀਂ ਸਰ, ਹੈਗੇ ਦੂਜੇ ਜੀ ਸਰ।
ਸਾਹਿਲ ਕਰਾ ਯਾਰ, ਕੋਈ ਨਹੀਂ ਹੁੰਦਾ।
ਓਹੋ, ਕੁੱਤਾ ਨਾਲ ਕਿੱਥੇ
ਗੱਡੀਆਂ ਆ ਗਈਆਂ।
ਲਓ ਜੀ ਮੁੰਡਿਓ, ਗੱਡੀ ਡਈ ਹੈ ਕਲੀਨ ਹੋਣ। ਇੱਕ ਆ ਗਈ ਗੱਡੀ ਆਪਣੀ ਬਲੈਰੋ ਤੇ ਦੂਜੀ ਵੀ ਆਉਣੀ ਵਾਲੀ ਹੈ। ਲਓ ਜੀ, ਮੁੰਡੇ ਗੱਡੀ ਸਟਾਰਟ ਕਰ ਕਰ ਵੇਖਣ ਦੇ ਆ।
ਯਾ।
FM ਵਿੱਚ ਚਲਾ ਲਿਆ ਮੁੰਡਿਆਂ ਨੇ FM। ਆਹਾ ਆਹਾ, ਦੋ ਤਿੰਨ ਜਣੇ ਬਾਹਰ ਵੇਖਣ ਦੇ ਗੱਡੀ ਨੂੰ। ਬੰਦੇ ਬੜੇ ਬੇਸਬਰੀ ਨਾਲ ਇੰਤਜ਼ਾਰ ਕਰਨ ਦਾ। ਗੱਡੀ ਇੱਕ ਆ ਗਈ, ਉਹ ਲੱਗ ਗਈ ਆ, ਦੂਜੀ ਨਹੀਂ ਆਉਂਦੀ ਤੇ ਦੂਜੀ ਲੇਟ ਹੋਣ ਡਈ ਆ ਤੇ ਢਿੱਡ 'ਚ ਚਲੂਣੇ ਜਿਹੇ ਲੜਨ ਦਾ ਨੇ ਹਨਾ। ਤੇ ਉੱਤੋਂ ਭੁੱਖ ਲੱਗ ਗਈ ਬੰਦਿਆਂ ਨੂੰ ਤੇ ਬੰਦੇ ਬੜੇ ਚਲੂਣੇ ਲੜਨ ਦਾ ਤੇ ਏਜੰਸੀ ਵਾਲਾ ਸਾਡੇ ਕੋਲ ਲਾਗੇ ਨਹੀਂ ਆਉਣ ਦਿਆ। ਤੇ ਹੁਣ ਮੈਨੂੰ ਨਾ ਹੋਰ ਤਰ੍ਹਾਂ ਹੋਣ ਦਿਆ ਤੇ ਬਾਕੀ ਹੁਣ ਕੀ ਕਰਿਆ ਜਾਵੇ,
ਨੂੰ ਵਿਸਕੀ ਉੱਠਣ ਦੀ ਹੁੰਦੀ।
ਬੜੀ ਹੋਰ ਤਰ੍ਹਾਂ ਮਹਿਸੂਸ ਹੋਣ ਦਿਆ। ਇਹ ਘੜੀਆਂ ਖਤਮ ਹੋ ਗਈਆਂ ਆ, ਗੱਡੀ ਦੂਜੀ ਵੀ ਆ ਗਈ ਜੇ। ਬੰਦੇ ਖੁਸ਼ ਆ ਸਾਰੇ ਹੁਣ, ਹੈ
ਫੀਲਿੰਗ ਵੱਖਰੀ
ਬਾਗੋ ਬਾਗ ਹੋਏ ਪਏ ਨੇ।
ਫੀਲਿੰਗ ਬੜੀ ਘੈਂਟ ਯਾਰ ਸਾਡੀ।
ਓਏ ਹੋਏ ਹੋਏ ਹੋਏ। ਲਓ ਜੀ, ਗੱਡੀਆਂ ਮੁੰਡਿਆਂ ਨੂੰ ਆਪ ਹੀ ਬੈਕ ਕਰ ਕਰਕੇ ਲਾਉਣੀਆਂ ਪੈਂਦੀਆਂ ਆ ਤੇ ਡਰਾਈਵਰੀ ਕਰਨ ਦਿਆ ਮੁੰਡਾ। ਗੱਡੀ ਇੱਕ ਬੈਕ ਹੋ ਕੇ ਲੱਗ ਗਈ ਆ।
ਇੱਕ ਉਹ ਬੈਕ ਹੋ ਗਿਆ ਰਹੀ ਆ।
ਠੀਕ ਹੈ, ਇੱਥੇ
ਹਾਂ।
ਯਾ ਬ్రో, ਗੱਡੀ ਮਿਲ ਤੇ ਬਹੁਤ ਚਾਅ ਚੜਿਆ ਸਾਨੂੰ, ਪਰ ਦੂਜੀ
ਵਧਾਈ ਜੀ ਜੋਰਾਵਰ ਨੂੰ ਬਹੁਤ ਬਹੁਤ ਵਧਾਈਆਂ।
ਟੂ ਟੂ ਗੱਡੀਆਂ ਅੱਜ।
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਗੱਡੀਆਂ
ਬਹੁਤ ਬਹੁਤ ਵਧਾਈਆਂ ਬਚਿੱਤਰ ਸਿੰਘ ਨੂੰ।
ਬਚਿੱਤਰ ਸਿੰਘ ਨੂੰ।
ਭਾਜੀ ਟੂ ਟੂ।
ਬਚਿੱਤਰ ਸਿੰਘ ਨੇ ਵੀ ਸਾਨੂੰ ਸ਼ਦਾਈ ਬਣਾਤਾ ਫੋਟੋ ਪਾ ਕੇ, ਪਰ ਅੱਜ ਆਂਦੇ ਆਂਦੇ ਇਹਨਾਂ ਲਿਆਉਣੀ ਨਹੀਂ, ਵੈਸੇ ਫੋਟੋ ਪਾਈ ਆ।
ਹਾਂ।
ਮਾਮਾ ਜੀ ਨੂੰ ਭੁੱਖ ਲੱਗੀ ਹੋਣੀ ਆ।
ਗੱਡੀ ਦੂਜੀ ਬੈਕ ਆ ਰਹੀ ਆ।
ਪੈਰਾਂ ਤੇ ਨਾ ਚੜਾ ਦੀ ਇੰਨੇ ਚ ਹਿਸਾਬ ਨਾਲ ਘੱਟ।
ਟੀਮ ਸਾਰੀ ਰੈਡੀ ਆ ਕੇਕ ਕੱਟਣ ਵਾਸਤੇ।
ਕੇਕ ਲਿਆ ਯਾਰ ਦੋ ਹੁਣ।
ਜੇ ਪ੍ਰੋਮਿਸ ਕੀਤਾ।
ਦੋ ਦੋ ਕੇਕ।
ਆ ਕੋਈ ਵੀ ਨਹੀਂ ਵੀਰ ਨੇ ਗੋਲੀ ਦੇ ਦਿੱਤੀ।
ਆਹ ਦਾ ਪਤਾ ਕਿਹੜਾ ਗਾਣਾ ਨਹੀਂ ਮਿਲਦਾ।
ਜੋਰਾਵਰ ਸਿੰਘ, ਜੋਰਾਵਰ ਸਿੰਘ ਬਹੁਤ ਖੁਸ਼ ਦਿਖ ਰਿਹਾ ਅੱਜ। ਲਓ ਜੀ, ਗੱਡੀਆਂ ਦੋਵੇਂ ਲੱਗ ਗਈਆਂ ਤੇ ਹੁਣ ਨਹੀਂ ਨਹੀਂ, ਠੀਕ ਆ, ਠੀਕ ਆ, ਓਕੇ ਆ।
ਕਰਾਈਏ ਥੋੜੀਆਂ ਜਿਹੀਆਂ।
ਸੈਂਟਰ 'ਚ ਕੇਕ ਰੱਖ ਲਓ।
ਵਧੀਆ ਹੈਗਾ।
ਹਾਂ, ਗੱਡੀਆਂ ਦੋਵੇਂ ਲੱਗ ਗਈਆਂ। ਜੋਰਾਵਰ ਸਿੰਘ ਤੇ ਪੰਮਾ, ਪੰਮਾ ਟੋਡਰਮੱਲ, ਪੰਮਾ ਟੋਡਰਮੱਲ, ਵਧਾਈ ਹੋਵੇ ਪੰਮੇ ਨੂੰ।
ਤੁਹਾਨੂੰ ਵੀ ਜੀ ਬਹੁਤ ਬਹੁਤ ਜੀ ਗਾਇਸ।
ਨਹੀਂ ਨਹੀਂ ਨਹੀਂ, ਮਹਿੰਦਰਾ ਵਾਲਿਆਂ ਦਾ ਕੇਕ ਵੀ ਆ ਗਿਆ ਜੀ।
ਗਾਟਨ ਪਾਇਓ ਦੋਵਾਂ ਦੇ।
ਮੁੰਡੇ ਕੇਕ ਲੱਗੇ ਕੱਟਣ।
ਉਹ ਆਪ ਹੀ ਖਾ ਲਈ।
ਮਹਿੰਦਰਾ ਵਾਲਿਆਂ ਨੇ ਗਿਫਟ ਵੀ ਦਿੱਤਾ ਇੱਕ। ਗਿਫਟ ਕੀ ਆ? ਇਹ ਇੱਕ ਕੱਪੜਾ ਤੇ ਇੱਕ ਮੱਗ। ਜਾ ਕੇ ਤਾਂ ਸਾਫ਼ ਹੀ ਕਰੀ ਜਾਓ।
ਜਾ ਕੇ ਤਾਂ ਸਾਫ਼ ਕਰਾਂ ਚੰਗੀ।
ਤੂੰ ਦੂਜੇ ਨਾਲ ਬਣਾ ਵੀਡੀਓ।
ਵੀਡੀਓ ਬਣਾ, ਵੀਡੀਓ।
ਆਹਾ।
ਨਾਲ ਨਾਲ।
ਇੱਧਰ ਦੇਖਿਓ ਭਾਈ। ਚਲੋ ਕੱਟੋਗੇ। ਦੂਜਾ ਵੀ ਕੱਟ ਦੋ, ਦੂਜਾ ਵੀ।
ਬਹੁਤ ਬਹੁਤ ਵਧਾਈਆਂ।
<laughs>
ਲਓ ਜੀ, ਗੱਡੀਆਂ ਲਈਆਂ ਤੋਰ। ਪੰਮਾ ਟੋਡਰ ਮੱਲ ਨਾਲ ਬਾਪੂ ਜੀ ਉਹਦੇ, ਸੀਸਾ ਡਾਊਨ ਕਰ, ਨਾਲ ਮੰਮੀ ਜੀ, ਨਾਲ ਕਰਨ ਬਾਦਸ਼ਾਹ ਜੋਰਾਵਰ ਸਿੰਘ।
ਯਾ ਬ੍ਰੋ। ਨਿਊ ਗਾੜੀ।
ਗੱਡੀਆਂ ਲਈਆਂ ਤੋਰ ਜੀ, ਕੱਢਦੀਆਂ ਗੱਡੀਆਂ ਆਪਾਂ ਏਜੰਸੀ ਚੋਂ। ਲਓ ਜੀ, ਗੱਡੀਆਂ ਕੱਢਦੀਆਂ ਮੁੰਡਿਆਂ ਨੇ ਬਾਹਰ। ਮਹਿੰਦਰਾ ਵਾਲਿਆਂ ਦੀਆਂ ਗੱਡੀਆਂ ਲੈ ਆਂਦੀਆਂ ਦੋਵਾਂ ਵੀਰਾਂ ਨੇ। ਇੱਕ ਅਜੇ ਆਈ ਨਹੀਂ ਹੈ। ਵਧਾਈ ਨਹੀਂ ਦੇਂਦਾ ਤੁਸੀਂ ਹੈਂ? ਦੋ ਦੋ ਵਧਾਈ ਦੋ। ਕੀ ਗੱਲ, ਮੰਮੀ ਗਾੜੀ ਬੈਠਾ, ਵਧਾਈ ਨਹੀਂ ਦਿੰਦਾ? ਹਾਂ,
ਪਿੱਛੇ ਹੀ ਨਾ ਕੁਝ ਕਰਕੇ ਆ ਜਾਓ, ਨਿਹਾਲ ਕਰੋ ਬੰਦਿਆਂ ਨੂੰ।
ਤੇ ਹੋਰ ਇਹ ਲਓ ਜੀ ਮੁੰਡਿਆਂ ਦੂਜੀ ਗੱਡੀ ਵੀ ਕੱਢ ਲਈ ਬਾਹਰ। ਹੁਣ ਜਾਣ ਦੋ ਸਿੱਧੀ ਲੋਏ ਵੀ ਲਾ ਲਈ। ਓਕੇ, ਇੱਕ ਜੂਗ ਦੀ ਲੰਘ ਗਈ ਹੈ ਜੀ ਬਲੈਰੋ। ਦੇ ਯੋਕੋਹਾਮਾ ਨਾਲ ਹੀ ਅਲੋਏ ਵੀਲ ਪਵਾ ਦਨੇ ਦੋਵਾਂ ਗੱਡੀਆਂ ਨੂੰ। ਗੱਡੀਆਂ ਦੋਵੇਂ ਆ ਗਈਆਂ ਜੀ।
ਭਾਈ, ਉਹ ਗੱਡੀ ਥੋੜੀ ਉਧਰ ਕਰਕੇ ਲਾਓਗੇ?
ਤੇ ਯੋਕੋਹਾਮਾ ਤੇ ਵੀਰ ਜੀ ਡੈ ਤਿਆਰੀ ਕਰਨ, ਅਲੋਏ ਵੀਲ ਪਾਉਣ ਲੱਗੇ ਆ। ਇੱਧਰ ਵੀ ਲੱਗ ਗਿਆ ਜੈਕ ਜੁੱਕ ਹੈ, ਕੰਮ ਓਕੇ ਆ। ਟੀਮ ਖਲੋਤੀ ਆ।
ਤੈਨੂੰ ਮੈਂ ਪਹਿਲਾਂ ਆਖਿਆ ਮੈਂ ਵੀ ਇੱਕੋ ਜਿਹੇ ਕਰ ਲਈਏ। ਅਸੀਂ ਵੀ ਇੱਕੋ ਜਿਹੇ ਆਖੇ ਸੀ।
ਕੀ ਹੋਇਆ? ਆਂਦਾ ਨਾਲ ਆ ਟਾਇਰ ਜੰਕਸ਼ਨ, ਟੀਮਾਂ ਖਲੋਤੀਆਂ ਟਾਇਰ ਜੰਕਸ਼ਨ ਵਾਲਿਆਂ ਦੇ।
ਮੈਂ ਕਿਹਾ ਚਾਰਜਰ ਪੁੱਛੀਏ।
ਲਓ ਜੀ ਮੁੰਡਿਆਂ ਅਲੋਏ ਵੀਲ ਪਵਾ ਤੇ ਗੱਡੀ ਨੂੰ, ਤੇ ਅਲੋਏ ਵੀਲ ਚੈੱਕ ਕਰੋ ਵੀਰ ਜੀ।
ਉਹ ਆਪਾਂ ਸਾਰੀ ਕੀ ਲਵਾ ਲਾਂਗੇ।
ਆਹ ਵੇਖੋ,
ਉਹ ਕਵਰ ਹੋ ਜਾਂਦਾ, ਕੀ ਲੱਗਾ ਕੀ ਉਹ ਭਾਰਾ ਲੱਗਦਾ ਕੰਮ।
ਅਲੋਏ ਵੀਲ ਚੈੱਕ ਕਰੋ, ਅਲੋਏ ਵੀਲ ਕਿਦਾਂ ਆ।
ਓਏ ਹੋਏ।
ਦੂਜੀ ਗੱਡੀ ਦੇ ਵੀ ਅਲੋਏ ਵੀਲ ਚੈੱਕ ਕਰੋ, ਇੱਧਰ ਚੈੱਕ ਕਰੋ ਤੁਸੀਂ। ਸਿਰਾ ਲਵਾਇਆ ਸਾਰਿਆਂ ਦਾ ਹੀ। ਪੰਮਾ ਅਲੋਏ ਵੀਲ ਵੀਰ ਜੀ ਚੈੱਕ ਕਰੋ, ਦੂਜੀ ਗੱਡੀ ਦਾ ਅਲੋਏ ਵੀਲ ਲੱਗ ਗਿਆ ਆ। ਇੱਕ ਲਾਤਾ ਆਪਾਂ ਤੇ ਚੈੱਕ ਕਰੋ ਤੁਸੀਂ ਕਿੱਦਾਂ ਦਾ ਲੱਗ ਰਿਹਾ ਮੁੰਡੇ। ਮੈਂ ਨਾ ਪੂਰੇ ਤੇ ਇੱਕ ਇੱਧਰ ਆਪਾਂ ਆਹ ਪਾਏ ਇੱਕ ਨੂੰ, ਇਹ ਵੀ ਚੈੱਕ ਕਰੋ ਤੁਸੀਂ। ਗੱਡੀਆਂ ਦੋਵੇਂ ਬਲੈਰੋ ਲੱਗ ਚੁੱਕੀਆਂ ਤੇ ਅਲੋਏ ਵੀਲ ਪਵਾਉਂਦੇ ਆਪਾਂ। ਆ ਪੰਮਾ ਟੋਡਰ ਮੱਲ, ਇੱਧਰ ਜੋਰਾਵਰ ਸਿੰਘ ਸਿੰਘ ਉਹ ਖਲੋਤੇ ਨੇ ਪੂਰਾ ਮਾਏ ਤੇ ਮੋਮੀ। ਟਾਇਰ ਜੰਕਸ਼ਨ ਯੋਕੋਹਾਮਾ। ਲਓ ਜੀ ਮੁੰਡੇ ਸਾਰੇ ਡਏ ਆ, ਪੂਰੀਆਂ ਵੇਟਾਂ ਚੱਲ ਰਹੀਆਂ ਟਾਇਰਾਂ ਦੀ, ਡੈ ਤਹਿਸ ਨਹਿਸ ਕਰਾਉਣ। ਆਂਦੇ ਰੁਪਈਆ ਲੱਖ ਲੱਖ ਲਾ ਕੇ ਜਾਣਾ ਇੱਕ ਵੱਖਰਾ ਲੱਖ ਲੱਖ। ਨਹੀਂ, ਬਲੈਰੋ ਦੀ ਲੁੱਕ ਚੈੱਕ ਕਰੋ ਹੁਣ ਤੁਸੀਂ, ਦੱਸੋ ਕਿੱਦਾਂ ਦੀ ਲੱਗ ਰਹੀ ਹੈ। ਤੇ ਤੁਹਾਨੂੰ ਹੁਣੇ ਦੂਜੀ ਗੱਡੀ ਦੀ ਲੁੱਕ ਦਿਖਾਉਣੇ ਆਪਾਂ, ਉਹ ਵੀ ਚੈੱਕ ਕਰੋ ਤੁਸੀਂ ਤੇ ਕਿੱਦਾਂ ਦੀ ਲੱਗ ਰਹੀ ਹੈ। ਇਹ ਬਲੈਰੋ ਵੇਖੋ ਤੁਸੀਂ। ਲਓ ਵੀਰ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਲੋਏ ਵੀਲ ਕਿਹੜੇ ਸਹੀ ਲੱਗ ਰਹੇ ਨੇ। ਇੱਕ ਆਪਾਂ ਗੱਡੀ ਨੂੰ ਅਲੋਏ ਵੀਲ ਪਵਾਏ ਆਹ ਵਾਲੇ।
ਪਾ ਦੇਣੀ ਬਾਬਾ ਜੀ, ਪਾ ਦੇਣੀ ਛੋਟੇ।
ਦੱਸੋ ਹੁਣ ਕਿਹਨੂੰ ਘੈਂਟ ਲੱਗ ਰਿਹਾ ਹੈ ਜੀ? ਬਲੈਰੋ ਆ ਵੀ ਰੈਡੀ ਹੋ ਗਈ ਆ ਤੇ ਬਲੈਰੋ ਆ ਵੀ ਰੈਡੀ ਹੋ ਗਈ ਆ ਤੇ ਟਾਇਰ ਜੰਕਸ਼ਨ ਵਾਲਿਆਂ ਕੋਲ ਪਵਾਏ ਆਪਾਂ ਅਲੋਏ ਵੀਲ। ਤੇ ਆਹ ਟਾਇਰ ਜੰਕਸ਼ਨ ਵਾਲੇ ਦੇ ਮਾਲਕ ਖਲੋਤੇ ਨੇ ਤੇ ਆਹ ਨਾਲ ਜੋਰਾਵਰ।
ਇੱਥੋਂ ਪਵਾਓ ਆ ਕੇ ਟਾਇਰ।
ਹਾਂਜੀ। ਲਓ ਜੀ, ਲਓ ਜੀ, ਗੱਡੀਆਂ ਚੈੱਕ ਕਰੋ ਤੁਸੀਂ ਦੋਵੇਂ, ਇੱਕ ਤੇ ਦੋ, ਦੋਵੇਂ ਗੱਡੀਆਂ ਟਾਇਰ ਤੇ ਨਾਲ ਅਲੋਏ ਵੀਲ ਆ ਵੀਰ ਦੀ ਦੁਕਾਨ ਤੋਂ। ਲਓ ਜੀ ਮੁੰਡਿਆਂ ਗੱਡੀ ਲੈ ਆਂਦੀ ਘਰ, ਜੋਰਾਵਰ ਸਿੰਘ ਹੋਣੀ। ਆਹਾ।
ਡਰਾਈਵਰ ਦਊਗਾ ਕਿ?
ਤੇਲ ਚੋ ਸਹੀ। ਚੋਤਾ? ਤੇਲ ਚੋਤਾ ਭਰਾ, ਪਹਿਲਾਂ ਪੈਸੇ ਦੇ, ਪੈਸੇ ਦੇ।
ਰੁਪਈਆ 500 500 ਦੇ।
ਹਾਂ।
ਭਾਬੀ ਜੀ ਵਧਾਈਆਂ ਹੋਣ ਤੁਹਾਨੂੰ, ਭਾਬੀ ਵਧਾਈਆਂ ਹੋਣ।
ਪੈਸੇ ਦਿੰਦੇ ਵਿਖਾ ਦੀ ਨਾ।
ਮੈਂ ਵਿਖਾਉਣਾ ਕਿੱਥੇ ਨੋਟ, ਇੱਥੇ ਲਾਈਟ ਕਰੀ ਦੇ।
ਜਿਹਦੇ ਵਾਸਤੇ ਹਜ਼ਾਰ ਹਜ਼ਾਰ ਦੇ ਦੇ। ਮੈਂ ਕਿਹਾ ਰੱਟਾ ਪਾ ਦੋ ਹਜ਼ਾਰ ਹਜ਼ਾਰ ਦੇ। ਫੇਰ ਨੀ ਲੰਘਣ ਦੇਣੀ।
ਆਹੋ।
ਬਸ ਚੋਇਆ ਗਿਆ ਭਾਬੀ ਤੇਲ?
ਹਾਂਜੀ ਬੇਟਾ।
ਤੇ ਹੁਣ ਵਿੱਚ ਬਹੁਤ ਸਹੀ, ਇੰਨਾ ਕੁ ਤੇ ਝੂਟਾ ਲਓ, ਇਹ ਤੇ ਗੱਲ ਫਿਰ ਜਾਇਜ਼ ਆ ਤੇ।
ਚਲੋ ਕੋਈ ਨਹੀਂ, ਸਵੇਰੇ ਸਵੇਰੇ ਭਾਈ ਦਾ ਹੋਇਆ। ਗੱਡੀ 'ਚ ਪਏ ਮਗਰਲੇ ਬੰਨੇ ਫੜੀ।
ਓਏ ਅੰਦਰ ਤੇ ਉਹਨੂੰ ਘਲਾ ਲੈਂਦੇ ਯਾਰ ਗੱਡੀ।
ਅੰਦਰ ਤੇ ਲਾ ਲੈਂਦੇ ਡੱਬਾ ਲਗਾ ਲਿਓ।
ਲਓ ਜੀ।
ਆਹੋ, ਮਤਾ ਬੈਠਾ
ਕੀ ਗੱਲ ਆ, ਮਾੜਾ ਜਿਹਾ ਸਲਫ ਲੈਂਦੀ ਆ।
ਉਹ ਰੇਸ ਵੇਖਣ ਡਿਆ ਵੀ ਉਹ ਆਪੇ ਚੁੱਕਦੀ ਕਿ ਨਹੀਂ, ਉਹ ਅੱਗੇ ਵਾਲਾ ਸੀਨ ਵੇਖਣ ਡਿਆ ਸੀ, ਜਿੱਦਾਂ ਉੱਥੇ ਪੁਲ ਤੇ ਚੁੱਕਣ ਦੀ ਸੀ ਆਪੇ ਰੇਸ। ਆਵੇ ਆਵੇ ਉੱਧਰ ਰੇਸ ਜਾਂਦੇ ਆ।
ਪਿੱਛੋਂ ਮਾਰੀਆਂ।
ਲਓ ਜੀ, ਲਿਆ ਕੇ ਲਾਤੀ ਗੱਡੀ ਆਪਾਂ। Okay, bye, Tata. ਲਓ ਜੀ।
ਮੈਂ ਖਰੇ ਉਦਾਂ ਲਾਈ।
ਲਓ ਜੀ, ਜੋਰਾਵਰ ਸਿੰਘ, ਬਹੁਤ ਬਹੁਤ ਮੁਬਾਰਕਾਂ।
ਮੁਬਾਰਕਾਂ ਜੋਰਾਵਰ ਸਿੰਘ ਜੀ, ਭਾਬੀ ਤਾਂ।
ਬਹੁਤ ਬਹੁਤ ਵਧਾਈਆਂ ਜੋਰਾਵਰ ਸਿੰਘ ਜੀ।
ਤੁਹਾਨੂੰ ਵਧਾਈਆਂ ਜੀ, ਤੁਹਾਨੂੰ।
ਆਹ ਬਰਫੀ ਦਾ ਪੀਸ ਆਪਾਂ ਤੁਹਾਨੂੰ ਖਵਾਇਆ ਜਾਵੇ ਇੱਕ। ਲਓ ਜੀ।
ਨਹੀਂ ਬਸ ਹੋ ਗਿਆ। ਨਹੀਂ ਨਹੀਂ, ਬਸ ਇੰਨਾ ਹੀ ਖਾਧਾ ਬਸ।
ਬਸ ਬਸ ਬਸ।